ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਪੰਜਾਬ ਦੇ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੇ ਮੌਸਮ ਦੀ। ਅਗਲੇ ਪੰਜ ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਮੌਸਮ ਦਾ ਹਾਲ ਵੀ ਦੱਸਾਂਗੇ ਆਪਾਂ ਵੀ ਕਿਸ ਤਰ੍ਹਾਂ ਦਾ ਰਹੂਗਾ, ਕੀ ਕਰਵਟ ਲੈਣ ਵਾਲਾ, ਕੀ ਮੀਂਹ ਜਿਹੜਾ ਬਹੁਤ ਜ਼ਬਰਦਸਤ ਤਰੀਕੇ ਨਾਲ ਪਿਛਲੇ ਅੱਠ ਦਸ ਦਿਨ ਤੋਂ ਲਗਾਤਾਰ ਚੱਲ ਰਿਹਾ ਸੀ, ਕੀ ਉਹਦੇ ਵਿੱਚ ਕੋਈ ਕਮੀ ਆਊਗੀ ਜਾਂ ਅੱਗੇ ਇਸੇ ਤਰ੍ਹਾਂ ਵਰਖਾ ਜਿਹੜੀ ਉਹ ਜਾਰੀ ਰਹੂਗੀ। ਤੇ ਨਾਲ ਦੀ ਨਾਲ ਆਪਾਂ ਹੜ੍ਹਾਂ ਦੀ ਸਥਿਤੀ ਬਾਰੇ ਵੀ ਗੱਲਬਾਤ ਕਰਾਂਗੇ, ਡੈਮਾਂ ਦੇ ਪਾਣੀ ਬਾਰੇ ਵੀ ਦੱਸਾਂਗੇ ਤੁਹਾਨੂੰ, ਕਿਹੜਾ ਦਰਿਆ ਵਾ ਜਿਹੜਾ ਉਹ ਜ਼ਿਆਦਾ ਲਬਾਲਬ ਭਰ ਚੁੱਕਿਆ ਤੇ ਉਹਦੇ ਟੁੱਟਣ ਦਾ ਖਤਰਾ, ਉਹ ਵੀ ਦੱਸਾਂਗੇ। ਤੇ ਇਸ ਤੋਂ ਬਿਨਾਂ ਜਿਹੜਾ ਭਾਰਤੀ ਮੌਸਮ ਵਿਭਾਗ ਨੇ ਸਤੰਬਰ ਮਹੀਨੇ ਦੀ ਭਵਿੱਖਬਾਣੀ ਕੀਤੀ ਆ ਵੀ ਵਰਖਾ ਕਿੰਨੀ ਹੋਊਗੀ, ਉਹਦੇ ਬਾਰੇ ਵੀ ਦੱਸਾਂਗੇ। ਮੌਨਸੂਨ ਕਦੋਂ ਤੱਕ ਵਾਪਸ ਜਾ ਸਕਦੀ ਆ, ਉਹਦੇ ਬਾਰੇ ਵੀ ਆਪਾਂ ਡਿਸਕਸ ਕਰਾਂਗੇ। ਜੇਕਰ ਪਿਛਲੇ ਚੌਵੀ ਘੰਟੇ ਦੀ ਗੱਲ ਕਰੀਏ, ਪਿਛਲੇ ਚੌਵੀ ਘੰਟੇ ਦੇ ਵਿੱਚ ਕੱਲ੍ਹ ਸ਼ਾਮ ਦੀ ਵੀਡੀਓ ਦੇ ਵਿੱਚ ਆਪਾਂ ਦੱਸਿਆ ਸੀਗਾ ਵੀ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ 'ਚ ਗਰਜ ਚਮਕ ਦੇ ਨਾਲ, ਤੇਜ਼ ਹਨੇਰੀ ਝੱਖੜ ਦੇ ਨਾਲ, ਬੱਦਲਾਂ ਦੀ ਤੇਜ਼ ਗਰਜ ਦੇ ਨਾਲ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਹੈ। ਉਸੇ ਤਰ੍ਹਾਂ ਅੱਧੀ ਰਾਤ ਤੋਂ ਬਾਅਦ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਤੇ ਕਈ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਵਰਖਾ ਹੋਈ ਆ। ਮਲੇਰਕੋਟਲਾ, ਸੰਗਰੂਰ, ਲੁਧਿਆਣਾ, ਰਾਏਕੋਟ, ਜਗਰਾਉਂ, ਇਹਨਾਂ ਏਰੀਆ ਦੇ ਵਿੱਚ ਜ਼ਬਰਦਸਤ ਵਰਖਾ ਹੋਈ ਆ। ਬਾਕੀ ਵੀ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਵਰਖਾ ਹੋਈ ਆ। ਹਵਾਵਾਂ ਦੀ ਦਿਸ਼ਾ ਦੀ ਗੱਲ ਕਰੀਏ, ਪੂਰਬ ਦੀਆਂ ਹਵਾਵਾਂ ਪੰਜਾਬ ਦੇ ਵਿੱਚ ਹਾਲੇ ਤੱਕ ਚੱਲ ਰਹੀਆਂ ਨੇ। ਜੇਕਰ ਸਿਸਟਮਾਂ ਦੀ ਗੱਲ ਕਰੀਏ ਤਾਂ ਲੋ ਪ੍ਰੈਸ਼ਰ ਏਰੀਆ ਇਸ ਵਕਤ ਮੱਧ ਪ੍ਰਦੇਸ਼ ਦੇ ਭਾਗਾਂ ਤੇ ਆ ਗਿਆ, ਜਿਹੜਾ ਰਾਜਸਥਾਨ ਦੇ ਪੱਛਮੀ ਭਾਗਾਂ, ਦੱਖਣੀ ਭਾਗਾਂ ਵੱਲ ਨੂੰ ਜਾਊਗਾ ਤੇ ਇਹਦਾ ਜਿਹੜਾ ਬਾਹਰਲੇ ਸਾਈਡ ਦਾ ਇਫੈਕਟ ਆ ਉਹ ਮੈਦਾਨੀ ਇਲਾਕਿਆਂ ਤੇ ਪਊਗਾ, ਕਿਉਂਕਿ ਬੰਗਾਲ ਦੀ ਖਾੜੀ ਦੀਆਂ ਜਿੰਨੀਆਂ ਵੀ ਹਵਾਵਾਂ ਨਮ ਉਹ ਸਾਰੀਆਂ ਪੰਜਾਬ ਦੇ ਉੱਤੇ ਤੇ ਮੈਦਾਨ ਪਹਾੜੀ ਇਲਾਕਿਆਂ ਦੇ ਉੱਤੇ ਪਹੁੰਚਣ ਦੀ ਸੰਭਾਵਨਾ ਉਸੇ ਤਰ੍ਹਾਂ ਬਰਕਰਾਰ ਆ। ਵੈਸੇ ਵੀ ਜਿਹੜੀ ਨਮੀ ਆ ਉਹ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਪੰਜਾਬ ਦੇ ਵਿੱਚ ਇਕੱਠੀ ਹੋ ਚੁੱਕੀ ਆ। ਜਿਉਂ-ਜਿਉਂ ਮੌਸਮ ਸਾਫ਼ ਹੋਇਆ, ਜਿਸ ਤਰ੍ਹਾਂ ਅੱਜ ਦੁਪਹਿਰ ਤੋਂ ਬਾਅਦ ਮੌਸਮ ਸਾਫ਼ ਹੋਇਆ, ਕੱਲ੍ਹ ਵੀ ਇਸੇ ਤਰ੍ਹਾਂ ਜੇਕਰ ਮੌਸਮ ਸਾਫ਼ ਰਹਿੰਦਾ ਤਾਂ ਬੱਦਲ ਆ ਜਿਹੜੇ ਗਰਜ ਚਮਕ ਵਾਲੇ ਪੈਦਾ ਹੋ ਸਕਦੇ ਆ ਪੰਜਾਬ ਦੇ ਵਿੱਚ, ਜਿਹਦੇ ਨਾਲ ਅਲੱਗ-ਅਲੱਗ ਖੇਤਰੀ ਕਾਰਵਾਈਆਂ ਜਿਹੜੀਆਂ ਹੋ ਸਕਦੀਆਂ। ਜੇਕਰ ਆਉਣ ਵਾਲੇ ਚੌਵੀ ਘੰਟੇ ਦੇ ਪੰਜਾਬ ਦੀ ਮੌਸਮ ਦੀ ਗੱਲ ਕਰੀਏ ਤਾਂ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦੇ ਹਰਿਆਣੇ ਨਾਲ ਲੱਗਦੇ ਇਲਾਕੇ ਜਿਵੇਂ ਕਿ ਪਟਿਆਲਾ, ਸੰਗਰੂਰ, ਮਾਨਸਾ, ਬਰਨਾਲਾ ਦੇ ਕੁਝ ਹਿੱਸੇ, ਲੁਧਿਆਣਾ ਹੋ ਗਿਆ ਤੇ ਇਹਦੇ ਨਾਲ ਨਾਲ ਰਾਏਕੋਟ, ਜਗਰਾਉਂ, ਹਲਵਾਰਾ ਅਤੇ ਅਹਿਮਦਗੜ੍ਹ ਹੋ ਗਿਆ, ਇਹਨਾਂ ਇਲਾਕਿਆਂ ਦੇ ਵਿੱਚ ਤੇ ਮੋਹਾਲੀ, ਚੰਡੀਗੜ੍ਹ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਦੇ ਇਲਾਕੇ ਤੇ ਇੱਧਰਲੇ ਪਾਸੇ ਉਹ ਬਠਿੰਡਾ ਦੇ ਕੁਝ ਇਲਾਕੇ, ਇਹਨਾਂ ਇਲਾਕਿਆਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਪੈਦਾ ਹੋ ਸਕਦੇ ਆ। ਸੁਬਾਹ ਦੇ ਟਾਈਮ ਜਾਂ ਦੁਪਹਿਰ ਤੋਂ ਬਾਅਦ ਗਰਜ ਚਮਕ ਦੇ ਨਾਲ ਅਲੱਗ-ਅਲੱਗ ਸਥਾਨਾਂ ਤੇ ਖੇਤਰੀ ਕਾਰਵਾਈਆਂ ਜਿਹੜੀਆਂ ਹੋ ਸਕਦੀਆਂ, ਉਹ ਕਾਰਵਾਈਆਂ ਦਰਮਿਆਨੀ ਤੋਂ ਭਾਰੀ ਵੀ ਹੋ ਸਕਦੀ ਹੈ, ਹਲਕੀ ਤੋਂ ਦਰਮਿਆਨੀ ਵੀ ਹੋ ਸਕਦੀ ਹੈ। ਬਾਕੀ ਜ਼ਿਆਦਾਤਰ ਪੰਜਾਬ ਦੇ ਹਿੱਸਿਆਂ ਦੇ ਵਿੱਚ ਜਿਹੜਾ ਮੌਸਮ ਆ ਉਹ ਸਾਫ਼ ਰਹਿਣ ਦੀ ਸੰਭਾਵਨਾ। ਗਰਜ ਚਮਕ ਵਾਲੇ ਬੱਦਲ ਜਿੱਥੇ ਜਿੱਥੇ ਪੈਦਾ ਹੋਣਗੇ, ਜਿੰਨੀ ਉਹਦੇ ਵਿੱਚ ਪਾਵਰ ਹੋਊਗੀ ਉਸ ਹਿਸਾਬ ਨਾਲ ਮੀਂਹ ਆ ਜਿਹੜਾ ਪਊਗਾ। ਹਿਮਾਚਲ, ਜੰਮੂ ਕਸ਼ਮੀਰ, ਉੱਤਰਾਖੰਡ, ਇਹਨਾਂ 'ਚ ਹਲਕੀ ਦਰਮਿਆਨੀ ਵਰਖਾ ਹੋ ਸਕਦੀ ਆ। ਦਿੱਲੀ ਤੇ ਹਰਿਆਣੇ ਦੇ ਵਿੱਚ ਵੀ ਗਰਜ ਚਮਕ ਵਾਲੇ ਬੱਦਲ ਪੈਦਾ ਹੋ ਸਕਦੇ ਆ ਤੇ ਕਈ ਥਾਵਾਂ ਤੇ ਕਾਰਵਾਈਆਂ ਜਿਹੜੀਆਂ ਦੇ ਸਕਦੇ ਆ। ਰਾਜਸਥਾਨ ਦੇ ਦੱਖਣ ਤੇ ਪੂਰਬੀ ਭਾਗਾਂ ਦੇ ਵਿੱਚ ਮੂਸਲਾਧਾਰ ਵਰਖਾ ਹੋ ਸਕਦੀ ਆ।
ਹੜ੍ਹਾਂ ਦੀ ਗੱਲਬਾਤ ਕਰੀਏ ਤਾਂ ਹੜ੍ਹ ਪੰਜਾਬ ਦੇ ਵਿੱਚ ਨਾਜ਼ੁਕ ਸਥਿਤੀ ਦੇ ਵਿੱਚ ਬਣੇ ਹੋਏ ਆ। ਜਿਹੜਾ ਭਾਖੜਾ ਡੈਮ ਆ, ਦੋ ਸੌ ਅੱਸੀ ਫੁੱਟ ਸੋਲਾਂ ਸੌ ਅੱਸੀ ਫੁੱਟ ਆ ਜਿਹੜੀ ਉਹਦੀ ਕਪੈਸਿਟੀ ਆ ਪਾਣੀ ਦੀ, ਸੋਲਾਂ ਸੌ ਅਠੱਤਰ ਫੁੱਟ 'ਤੇ ਪਹੁੰਚ ਚੁੱਕਿਆ, ਜਿਹਦੇ ਕਰਕੇ ਸਤਲੁਜ ਦੇ ਵਿੱਚ ਪਾਣੀ ਛੱਡਿਆ ਜਾ ਰਿਹਾ ਅਤੇ ਸਤਲੁਜ ਦਾ ਇੱਕ ਅੱਧੀ ਸਥਾਨ ਤੋਂ ਜੀਰੇ ਵੱਲ ਗੜ੍ਹਦੀਵਾਲ ਪਿੰਡ ਤੋਂ ਬੰਨ੍ਹ ਵੀ ਟੁੱਟਿਆ, ਲੇਕਿਨ ਉਹ ਆਰਜੀ ਬੰਨ੍ਹ ਸੀਗਾ, ਲੇਕਿਨ ਖਤਰੇ ਵਾਲੀ ਘੰਟੀ ਵੱਜੀ ਹੋਈ ਆ। ਸਤਲੁਜ ਦੇ ਨੇੜੇ ਰਹਿਣ ਵਾਲੇ ਲੋਕ ਆ ਜਿਹੜੇ ਉਹ ਆਪਣਾ ਸਤਰਕ ਰਹਿਣ ਅਤੇ ਆਪਣਾ ਸੁਚੇਤ ਰਹਿਣ, ਕਿਸੇ ਟਾਈਮ ਵੀ ਕੋਈ ਵੀ ਪ੍ਰੋਬਲਮ ਆ ਸਕਦੀ ਆ, ਬੰਨਾਂ ਦੀ ਪੂਰੀ ਨਿਗਰਾਨੀ ਕਰੋ। ਅਤੇ ਇਸ ਤੋਂ ਬਿਨਾਂ ਰਾਵੀ ਦਰਿਆ ਦੇ ਵਿੱਚ ਵੀ ਪੌਂਗ ਡੈਮ ਦੇ ਵਿੱਚੋਂ ਪਾਣੀ ਆ ਜਿਹੜਾ ਆਪਣੇ ਜਿਹੜਾ ਹੈਗਾ ਬਿਆਸ ਦਰਿਆ, ਉਹਦੇ ਵਿੱਚ ਪੌਂਗ ਡੈਮ ਦੇ ਵਿੱਚੋਂ ਪਾਣੀ ਆ ਜਿਹੜਾ ਉਹ ਛੱਡਿਆ ਜਾ ਰਿਹਾ, ਉਹਦੇ ਵਿੱਚ ਵੀ ਖਤਰਾ ਜਿਹੜਾ ਉਸੇ ਤਰ੍ਹਾਂ ਬਰਕਰਾਰ ਆ। ਜੇਕਰ ਆਪਾਂ ਘੱਗਰ ਦਰਿਆ ਦੀ ਗੱਲ ਕਰੀਏ, ਉਹ ਲਬਾਲਬ ਭਰਿਆ ਜਾ ਰਿਹਾ, ਪ੍ਰਸ਼ਾਸਨ ਵੱਲੋਂ ਤੇ ਪੂਰੀ ਨਿਗਾਹ ਰੱਖੀ ਜਾ ਰਹੀ ਆ। ਜਿਸ ਤਰ੍ਹਾਂ ਹੀ ਕੋਈ ਖਤਰੇ ਵਾਲੀ ਗੱਲਬਾਤ ਆਉਂਦੀ ਆ ਤਾਂ ਉਹ ਤੁਹਾਨੂੰ ਆਪਾਂ ਇਹ ਚੈਨਲ ਦੇ ਮਾਧਿਅਮ ਰਾਹੀਂ ਵੀ ਦੱਸਾਂਗੇ। ਵੈਸੇ ਵੀ ਉਸ ਏਰੀਏ ਦੇ ਲੋਕ ਆ ਜਿਹੜੇ ਉੱਧਰ ਅੱਜ ਮੀਂਹ ਬਹੁਤ ਜ਼ਿਆਦਾ ਪਿਆ, ਤਾਂ ਸਤਰਕ ਰਹਿਣ ਦੀ ਲੋੜ ਆ। ਮੌਨਸੂਨ ਬਾਰੇ I am D ਨੇ ਇਹ ਭਵਿੱਖਬਾਣੀ ਕੀਤੀ ਆ ਵੀ ਮੌਨਸੂਨ ਆ ਜਿਹੜੀ ਉਹ ਸਤੰਬਰ ਮਹੀਨੇ ਦੇ ਵਿੱਚ ਉੱਤਰੀ ਉੱਤਰੀ ਭਾਰਤ ਦੇ ਵਿੱਚ, ਜਿਸ ਤਰ੍ਹਾਂ ਕਿ ਪੰਜਾਬ, ਹਰਿਆਣਾ, ਉੱਤਰਾਖੰਡ, ਹਿਮਾਚਲ, ਜੰਮੂ ਕਸ਼ਮੀਰ, ਦਿੱਲੀ ਅਤੇ ਪੂਰਬੀ ਰਾਜਸਥਾਨ, ਇਹਨਾਂ ਭਾਗਾਂ ਦੇ ਵਿੱਚ ਆਮ ਨਾਲੋਂ ਜ਼ਿਆਦਾ ਮੀਂਹ ਪੈਣ ਦੀ ਸੰਭਾਵਨਾ ਸਤੰਬਰ ਮਹੀਨੇ ਦੇ ਵਿੱਚ, ਜਾਣੀ ਭਾਰੀ ਵਰਖਾ ਹੋ ਸਕਦੀ ਹੈ ਇੱਥੇ ਸਤੰਬਰ ਮਹੀਨੇ ਦੇ ਪੂਰੇ ਦੇ ਵਿੱਚ। ਅਤੇ ਮੌਨਸੂਨ ਦੇ ਹਾਲੇ ਵਾਪਸ ਜਾਣ ਦੀ ਕੋਈ ਅਪਡੇਟ ਨਹੀਂ ਹੈ। ਇਹਦੀ ਨਿਰਧਾਰਤ ਡੇਟ ਆ ਜਿਹੜੀ ਉਹ ਸਤਾਰਾਂ ਸਤੰਬਰ ਆ, ਲੇਕਿਨ ਸਤਾਰਾਂ ਸਤੰਬਰ ਤੱਕ ਇਹ ਵਾਪਸ ਜਾਂਦੀ ਦਿਖ ਨਹੀਂ ਰਹੀ, ਕਿਉਂਕਿ ਇੱਕ ਤੋਂ ਬਾਅਦ ਇੱਕ ਜਿਹੜੇ ਮੌਸਮੀ ਸਿਸਟਮ ਆ ਉਹ ਬਣੀ ਜਾਣੇ ਆ ਅਤੇ ਉਹ ਸਾਰੇ ਆਪਣੇ ਭਾਰਤ ਦੇ ਵੱਖ-ਵੱਖ ਭਾਗਾਂ ਵੱਲ ਨੂੰ ਆਉਣਗੇ। ਪੰਜਾਬ ਵੱਲ ਵੀ ਇੱਕ ਦੋ ਸਿਸਟਮ ਹੋਰ ਆਉਣ ਦੀ ਸੰਭਾਵਨਾ ਅਤੇ ਨਾਲ ਦੀ ਨਾਲ ਇੱਕ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਵੀ ਬਣ ਸਕਦਾ। ਪੰਜਾਬ ਦੇ ਵਿੱਚ Western disturbance ਵੀ ਆ ਜਿਹੜੇ ਦੋ ਆ, ਉਹ ਆਉਣ ਦੀ ਸੰਭਾਵਨਾ ਵੱਡੇ ਲੈਵਲ 'ਤੇ, ਜਿਹਦੇ ਕਰਕੇ ਪੰਜਾਬ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਜ਼ਬਰਦਸਤ ਵਰਖਾ ਜਿਹੜੀ ਉਹ ਵੀਹ ਤਰੀਕ ਤੱਕ ਹੋ ਸਕਦੀ ਆ। ਉਹਦੇ ਬਾਰੇ ਨਾਲ ਦੀ ਨਾਲ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਅਪਡੇਟ ਦੇਵਾਂਗੇ। ਜੇ ਆਪਾਂ ਹੁਣ ਗੱਲ ਕਰੀਏ ਵੀ ਆਉਣ ਵਾਲੇ ਪੰਜ ਦਿਨ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ, ਉਹ ਆਪਾਂ ਤੁਹਾਨੂੰ ਦੱਸਿਆ ਵੀ ਟੁੱਟਵੀਆਂ ਕਾਰਵਾਈਆਂ ਜਿਹੜੀਆਂ ਉਹ ਚੱਲੀ ਜਾਣੀਆਂ। ਜੇ ਆਪਾਂ ਪੰਜ ਤਰੀਕ ਦੇ ਮੌਸਮ ਦੀ ਗੱਲ ਕਰੀਏ ਵੀ ਪੰਜ ਤਰੀਕ ਨੂੰ ਕਿਸ ਤਰ੍ਹਾਂ ਦੀ ਐਕਟੀਵਿਟੀ ਰਹਿ ਸਕਦੀ ਆ, ਪੰਜ ਤਰੀਕ ਨੂੰ ਵੀ ਪੰਜਾਬ ਦੇ ਹਰਿਆਣੇ ਦੇ ਬਾਰਡਰ ਨਾਲ ਲੱਗਦੇ ਇਲਾਕੇ ਆ ਜਿਹੜੇ, ਇਹਨਾਂ 'ਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਆ, ਮੀਂਹ ਪੈ ਸਕਦਾ। ਛੇ ਤਰੀਕ ਦੀ ਗੱਲ ਕਰੀਏ, ਛੇ ਤਰੀਕ ਨੂੰ ਗਤੀਵਿਧੀਆਂ ਜਿਹੜੀਆਂ ਉਹ ਵੱਧ ਜਾਣੀਆਂ, ਜਿਹਦੇ ਕਰਕੇ ਪੰਜਾਬ ਦੇ ਜ਼ਿਆਦਾਤਰ ਭਾਗਾਂ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਬਣਨਗੇ ਅਤੇ ਕਿਤੇ ਤੇਜ਼ ਛਰਾਟੇਦਾਰ ਮੀਂਹ ਅਤੇ ਕਿਤੇ ਹਲਕੀ ਤੋਂ ਦਰਮਿਆਨੀ ਵਰਖਾ ਜਿਹੜੀ ਹੋਣ ਦੀ ਸੰਭਾਵਨਾ। ਜੰਮੂ, ਹਿਮਾਚਲ, ਉੱਤਰਾਖੰਡ, ਦਿੱਲੀ, ਹਰਿਆਣਾ, ਰਾਜਸਥਾਨ ਦੇ ਬਹੁਤੇ ਭਾਗਾਂ ਦੇ ਵਿੱਚ ਗਰਜ ਚਮਕ ਨਾਲ ਮੀਂਹ ਪੈਣ ਦੀ ਸੰਭਾਵਨਾ ਛੇ ਤਰੀਕ ਨੂੰ। ਜੇਕਰ ਆਪਾਂ ਗੱਲ ਕਰੀਏ ਸੱਤ ਤਰੀਕ ਦੀ, ਸੱਤ ਤਰੀਕ ਨੂੰ ਵੀ ਕਾਰਵਾਈਆਂ ਜਿਹੜੀਆਂ ਰਾਜਸਥਾਨ ਤੋਂ ਲੈ ਕੇ ਪੰਜਾਬ, ਹਰਿਆਣਾ, ਦਿੱਲੀ, ਜੰਮੂ ਕਸ਼ਮੀਰ ਦੇ ਬਹੁਤੇ ਭਾਗ, ਉੱਤਰਾਖੰਡ ਅਤੇ ਆਪਣੇ ਹਿਮਾਚਲ ਪ੍ਰਦੇਸ਼, ਇਹਨਾਂ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਹਲਕੀ ਤੋਂ ਦਰਮਿਆਨੀ ਤੇ ਕਿਤੇ ਕਿਤੇ ਦਰਮਿਆਨੀ ਤੋਂ ਭਾਰੀ ਵਰਖਾ ਹੋ ਸਕਦੀ ਆ। ਅੱਠ ਤਰੀਕ ਨੂੰ ਵੀ ਗਤੀਵਿਧੀਆਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ, ਯਾਨੀ ਕਿ ਛੇ, ਸੱਤ, ਅੱਠ ਤਰੀਕ ਨੂੰ ਵਰਖਾ ਜਿਹੜੀ ਉਹ ਪੰਜਾਬ ਦੇ ਵਿੱਚ ਵੱਧ ਸਕਦੀ ਆ। ਉਸ ਤੋਂ ਬਾਅਦ ਗੱਲ ਆਪਾਂ ਨੌ ਤਰੀਕ ਦੀ ਕਰੀਏ, ਨੌ ਤਰੀਕ ਨੂੰ ਵੀ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਪੰਜਾਬ ਦੇ ਜਿਹੜੇ ਗਰਜ ਚਮਕ ਵਾਲੇ ਬੱਦਲ ਆ ਜਿਹੜੇ ਉਹ ਬਣ ਸਕਦੇ ਆ। ਜੇਕਰ ਆਪਾਂ ਗੱਲ ਕਰੀਏ ਦਸ ਤਰੀਕ ਦੀ, ਤਾਂ ਦਸ ਤਰੀਕ ਨੂੰ ਜਿਹੜਾ ਅੱਠ, ਨੌ, ਦਸ ਤਰੀਕ ਨੂੰ ਇੱਕ ਵੈਸਟਰਨ ਡਿਸਟਰਬੈਂਸ ਆ ਰਿਹਾ, ਉਹਦੀ ਜਿਸ ਤਰ੍ਹਾਂ ਹੀ ਅਪਡੇਟ ਆਊਗੀ ਉਹ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਉਮੀਦ ਕਰਦੇ ਹਾਂ ਵੀਡੀਓ ਵਧੀਆ ਲੱਗੀ ਹੋ। ਜੇਕਰ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਜ਼ਿਆਦਾ ਤੋਂ ਜ਼ਿਆਦਾ ਗਰੁੱਪਾਂ 'ਚ ਸ਼ੇਅਰ ਕਰੋ ਤੇ ਸਾਡੇ ਫੇਸਬੁੱਕ ਪੇਜ ਤੇ YouTube channel ਨੂੰ ਸਬਸਕ੍ਰਾਈਬ ਕਰੋ। ਸਤਿ ਸ੍ਰੀ ਅਕਾਲ ਜੀ।